ਬਹੁਤ ਲੋਕਾਂ ਨੂੰ ਇਹ ਗੱਲ ਤਾਂ ਸਮਝ ਆਈ ਕਿ ਦਿਲਜੀਤ ਉੱਥੇ ਲੰਬੂ ਦੇ ਸ਼ੋਅ 'ਚ KBC 'ਚ ਚਲਿਆ ਗਿਆ, ਇੱਦਾਂ ਉੱਦਾਂ ਹੈ ਨਾ, ਵੀ ਉਹਨੇ ਉਹਦੇ ਪੈਰੀ ਹੱਥ ਲਾਤੇ, ਇੱਦਾਂ ਉੱਦਾਂ ਕੀ ਕੁਛ ਚੱਲਿਆ ਦਿਲਜੀਤ ਦੇ ਲਈ। ਇਹੀ ਦਿਲਜੀਤ ਨੂੰ ਇਹੀ ਲੋਕ ਅੱਜ ਤੋਂ 2-3 ਮਹੀਨੇ ਪਹਿਲਾਂ ਜਦੋਂ ਇੰਡੀਆ ਟੂਰ ਸੀ ਜਾਂ ਜਿਹੜੇ ਬਾਹਰਲੇ ਟੂਰ ਹੋ ਕੇ ਗਏ ਆ, ਉਹਦੇ ਵਿੱਚ ਦਿਲਜੀਤ ਨੂੰ ਇਹ ਸਲਾਹ ਰਹੇ ਸੀ ਤੇ ਉਹੀ ਬੰਦੇ ਅੱਜ ਭੰਡ ਰਹੇ ਆ। ਲਾਹਨਤ ਆ ਤੁਹਾਡੇ ਤੇ ਫਿਰ। ਜੇ ਉਹ KBC ਦੇ ਵਿੱਚ ਗਿਆ ਤੇ ਉੱਥੇ 50 ਲੱਖ ਰੁਪਈਆ ਜਿੱਤਿਆ ਤੇ ਉਹ 50 ਲੱਖ ਰੁਪਈਆ ਹੜ੍ਹ ਪੀੜਤਾਂ ਨੂੰ ਚਲਿਆ ਗਿਆ ਜੀ ਉੱਥੇ, ਜਿੱਥੇ ਸਾਡੇ ਹੜ੍ਹ ਆਏ ਸੀ, ਸਾਡਾ ਨੁਕਸਾਨ ਹੋਇਆ। ਉੱਥੇ ਬਹਿ ਕੇ ਉਹ ਇੱਕ ਪੱਗ ਵਾਲਾ ਇਨਸਾਨ ਬੈਠਾ, ਜਿੱਥੇ ਜਿੱਥੇ ਸ਼ੋਅ ਗਿਆ ਪੱਗ ਦੀ ਪ੍ਰਮੋਟਿੰਗ, ਉੱਥੇ ਬਹਿ ਕੇ ਉਹ ਸ਼ਬਦ ਗਾ ਰਿਹਾ, ਉੱਥੇ ਬਹਿ ਕੇ ਉਹ ਪੰਜਾਬ ਦੀ ਹੀ ਗੱਲ ਕਰ ਰਿਹਾ। ਤੇ ਇਹਦੇ ਵਿੱਚ ਕੀ ਮਾੜਾ ਹੋ ਗਿਆ ਬਈ? ਮੈਂ ਤਾਂ ਨਹੀਂ ਮੰਨਦਾ ਐਡਾ ਕੋਈ ਮਾੜਾ ਹੋ ਗਿਆ। ਜੇ ਬੰਦੇ ਦੀ ਉਹਦੀ ਚੜ੍ਹਾਈ ਆ, ਜੇ ਉਹ ਬੰਦਾ ਅੱਜ ਕਿਸੇ ਲੈਵਲ ਤੇ ਗਿਆ ਤੇ ਉਹਨੂੰ KBC 'ਚ ਇਨਵਾਈਟ ਕੀਤਾ ਗਿਆ, ਉਹਨੂੰ ਤਾਂ ਯਾਰ ਮੋਦੀ ਨੇ ਇਨਵਾਈਟ ਕੀਤਾ ਸੀ। ਇਹਨਾਂ ਦੀ ਕੰਗਣਾ ਇੰਨਾ ਕੁਛ, ਹੁਣ ਮੈਂ ਸ਼ਬਦ ਕੀ ਵਰਤਾਂ, ਭੌਂਕਦੀ ਰਹੀ, ਠੀਕ ਆ, ਪਰ ਉਹਨੂੰ ਨਹੀਂ ਟਾਈਮ ਦਿੱਤਾ, ਦਿਲਜੀਤ ਨੂੰ ਸਪੈਸ਼ਲ ਸੱਦਿਆ ਤੇ ਦਿਲਜੀਤ ਨੇ ਉੱਥੇ ਜਾ ਕੇ ਵੀ ਸਾਡੇ ਬਾਬੇ ਨਾਨਕ ਦੇ ਸ਼ਬਦ। ਯਾਰ ਉਹਦੇ ਦਿਲ ਦੇ ਵਿੱਚ ਜੇ ਕੋਈ ਪੰਜਾਬ ਪ੍ਰਤੀ ਹੇਟ ਹੋਵੇ, ਤੁਹਾਨੂੰ ਲੱਗਦਾ ਦਿਲਜੀਤ ਦੇ ਦਿਮਾਗ 'ਚ ਕੋਈ ਹੇਟ ਹੋਊਗੀ? ਨਹੀਂ। ਦਿਲਜੀਤ ਤਾਂ ਜੇ ਜਾਂ ਉਹਨੇ KBC 'ਚ ਜਾ ਕੇ ਪੰਜਾਬ ਨੂੰ ਨਿੰਦਿਆ ਹੋਵੇ, ਜਾਂ ਉਹਨੇ KBC 'ਚ ਜਾ ਕੇ ਪੰਜਾਬ ਨੂੰ ਨੀਵਾਂ ਦਿਖਾਇਆ ਹੋਵੇ ਤੇ ਦੂਜੀ ਸਟੇਟ ਨੂੰ ਉੱਪਰ ਤਾਂਹ ਚੱਕ ਕੇ ਦਿਖਾਇਆ ਹੋਵੇ, ਕੀਤਾ ਕੁਛ? ਨਹੀਂ ਕੀਤਾ। ਯਾਰ ਉਹ ਤਾਂ ਪੰਜਾਬ ਲਈ ਹੁਣ ਆਸਟ੍ਰੇਲੀਆ 'ਚ ਸ਼ੋਅ ਹੋਇਆ ਜਿਹੜਾ ਬਿੱਲਬੋਰਡ ਤੇ ਲੱਗ ਗਿਆ, ਸ਼ੋਅ ਗੀਤ ਲੱਗ ਜਾਂਦੇ ਆ, ਸ਼ੋਅ ਦਾ ਬਹੁਤ ਤਕੜੀ ਗੱਲ ਹੁੰਦੀ ਆ। ਉੱਥੇ ਕੀ ਪ੍ਰਮੋਟ ਹੋਇਆ ਵੀ ਇੱਕ ਪੱਗ ਵਾਲਾ ਇਨਸਾਨ ਆ ਯਾਰ, ਉਹ ਕਿੱਥੇ ਪਹੁੰਚਿਆ ਵਾ, ਕਿੱਡੇ ਕਿੱਡੇ ਉੱਥੋਂ ਦਾ ਕਿੱਡਾ ਸਟੇਡੀਅਮ ਆ ਹਨਾ, ਫੁੱਲ ਕਰਤਾ, ਸੋਲਡ ਆਊਟ ਕਰਤਾ। ਮਾੜਾ ਜਿਹਾ ਨਾ ਕੱਲ੍ਹ ਨੂੰ ਹੱਥ ਮਾਰਿਆ ਕਰੋ ਵੀ ਜਿਹੜਾ ਬੰਦਾ ਸਾਡਾ ਸਾਨੂੰ ਯਾਰ ਇਹ ਨਹੀਂ ਗਈ ਸਾਡੇ ਗੁਰੂਆਂ ਨੇ ਸਾਰਾ ਕੁਝ ਪਹਿਲਾਂ ਪ੍ਰਮੋਟ ਹੋਇਆ, ਪਰ ਇੱਕ ਅੱਜ ਦੇ ਲੈਵਲ ਤੇ ਜੇ ਕੋਈ ਬੰਦਾ ਪ੍ਰਮੋਟ ਕਰ ਰਿਹਾ, ਮੈਂ ਹੂੰ ਪੰਜਾਬ, ਮੈਂ ਹੂੰ ਪੰਜਾਬ, ਦੁਨੀਆ ਦੇ ਕਹਿੰਦਾ ਹਰੇਕ ਕੋਨੇ 'ਚ ਪੰਜਾਬੀ ਬੈਠੇ ਆ ਤੇ ਹਰੇਕ ਕੋਨੇ ਦੇ ਵਿੱਚ ਸ਼ੋਅ ਲੱਗੂਗਾ ਤੇ ਜਿੱਥੋਂ ਸਿਰਫ ਇੱਕ ਹੀ ਆਵਾਜ਼ ਆਊਗੀ, ਮੈਂ ਹੂੰ ਪੰਜਾਬ, ਮੈਂ ਹੂੰ ਪੰਜਾਬ। ਤੇ ਜੇ ਬੰਦਾ ਇੰਨਾ ਕੁਛ ਕਰੀ ਜਾਂਦਾ ਤੇ ਆਪਾਂ ਉਹਦੀਆਂ ਜੇ ਲੱਤਾਂ ਖਿੱਚ ਗਏ, ਆਪਣੇ ਲਈ ਕੋਈ ਬਹੁਤੀ ਚੰਗੀ ਗੱਲ ਤਾਂ ਬਈ ਇਹ ਹੈ ਨਹੀਂ ਗੀ। ਹੁਣ ਮੈਂ ਇੱਥੇ ਖੇਤ ਆਇਆ ਸੀ, ਮੈਂ ਜਦੋਂ ਵੇਖੀਆਂ ਚੀਜ਼ਾਂ ਤੇ ਬੜਾ ਦੁੱਖ ਲੱਗਦਾ ਉਦੋਂ ਯਾਰ ਵੀ ਜਿਹੜੇ ਬੰਦੇ ਉਹਨੂੰ ਅੱਜ ਤੋਂ ਪਹਿਲਾਂ ਸਲਾਹ ਰਹੇ ਸੀ, ਉਹੀ ਬੰਦੇ ਉਹਨੂੰ ਭੰਡ ਰਹੇ ਆ। ਭੰਡ ਕਿਹੜੀ ਗੱਲ ਤੋਂ ਰਹੇ ਆ? ਲੰਬੂ ਦੇ ਪੈਰੀ ਹੱਥ ਕਿਉਂ ਲਾਤੇ? ਬਸ ਇਹ ਗੱਲੋਂ। ਉਹਨੇ ਉੱਥੇ ਇਹ ਤਾਂ ਨਹੀਂ ਕਹਿਤਾ, ਪੰਜਾਬ ਨੂੰ ਨੀਵਾਂ ਤਾਂ ਨਹੀਂ ਦਿਖਾਤਾ ਨਾ, ਵੀ ਗੱਲਾਂ 'ਚ ਆਪਦੀਆਂ 'ਚ ਪੰਜਾਬ ਮਤਲਬ ਦੂਜੀਆਂ ਚੀਜ਼ਾਂ ਨੂੰ ਵਧਾਈ ਜਾਂਦਾ ਹੋਵੇ ਤੇ ਪੰਜਾਬ ਨੂੰ ਨੀਵਾਂ ਕਰੀ ਜਾਂਦਾ ਹੋਵੇ, ਇਹ ਤਾਂ ਨਹੀਂ ਚੀਜ਼ ਹੋਈ ਨਾ। ਸੋਚੀਦਾ ਹੁੰਦਾ ਬਈ ਜਿਹੜਾ ਬੰਦਾ ਆਪਾਂ ਨੂੰ ਬਸ ਯਾਰ ਹੁਣ ਕੀ ਬੋਲੀਏ ਐਂ ਤਾਂ ਫਿਰ ਅੱਜ ਦੇਖਿਆ ਜਾਵੇ ਭਾਈ ਸਰਬਜੀਤ ਸਿੰਘ ਖਾਲਸੇ ਦਾ ਬਿਆਨ ਆਇਆ, ਉਹ ਕਹਿੰਦੇ ਰਾਹੁਲ ਗਾਂਧੀ ਮਤਲਬ ਇੱਕ ਇਮਾਨਦਾਰ ਬੰਦਾ। ਬਾਕੀ ਤੁਸੀਂ ਆਪਦਾ ਕੋਈ ਦੋ ਸ਼ਬਦ ਵਿਚਾਰ ਜ਼ਰੂਰ ਸਾਂਝੇ ਕਰਿਓ ਕਮੈਂਟ ਬਾਕਸ ਦੇ ਵਿੱਚ। ਪਰ ਮੈਨੂੰ ਜਿੱਥੇ ਤੱਕ ਲੱਗਦਾ ਯਾਰ ਦਿਲਜੀਤ ਬੰਦਾ ਬਹੁਤ ਗੁੱਡ ਆ, ਉਹ ਬੰਦੇ ਦੇ ਦਿਲ 'ਚ ਸੱਚੀ ਪੰਜਾਬ ਪ੍ਰਤੀ ਬਹੁਤ ਜ਼ਿਆਦਾ ਦਰਦ ਆ, ਸਾਰਾ ਕੁਝ ਹੈਗਾ। ਐਵੇਂ ਬਿਨਾਂ ਗੱਲ ਤੋਂ ਕੋਈ ਲੱਤ ਖਿੱਚਣੀ ਕੋਈ ਬਹੁਤੀ ਚੰਗੀ ਗੱਲ ਨਹੀਂ ਗੀ ਬਾਈ। ਬਾਕੀ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਪਤਾ ਲੱਗੇ ਹਰ ਭਰਾਵਾਂ ਦੇ ਕੰਨਾਂ ਤੱਕ ਗੱਲ ਪਹੁੰਚੇ। ਓਕੇ ਬਾਈ, ਸਤਿ ਸ੍ਰੀ ਅਕਾਲ।